ਆ ਵੇਖੀਂ ਅੱਗੋਂ ਟਰੱਕ ਟੇਢਾ ਜਿਹਾ ਜਾਂਦਾ ਈ, ਹੌਲੀ ਜਿਹੇ ਆਰਾਮ ਨਾਲ ਜਾਣ ਦੇ। ਜ਼ਰੂਰੀ ਸ਼ੀਸ਼ਾ ਸਾਫ਼ ਰਹੇਗਾ ਤੇ ਆਪਾਂ ਰਾਤ ਨੂੰ ਡਰਾਈਵਰੀ ਸੌਖੀ ਕਰ ਲਾਂਗੇ। 1.5 ਸਾਲ ਦਾ ਕੀ ਪਾਉਣੇ ਇਹਨੂੰ ਯਾਰ? ਖੁਰਾਕ ਕੀ ਖਾਂਦਾ ਏ? ਲਓ ਵੀ, ਟਰੀ ਹਾਊਸ ਦੇ ਉੱਤੇ ਚੜ੍ਹਦੇ ਹੋਏ। ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਦੋਸਤੋ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣਿਆਂ ਦਾ ਸਵਾਗਤ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਹਰਮਨਪ੍ਰੀਤ ਕੌਰ ਚਲਾ ਰਹੀ ਨੇ ਗੱਡੀ ਤੇ ਅਸੀਂ ਬੈਠੇ ਹਾਂ ਸਾਈਡ ਤੇ ਵਲੌਗਿੰਗ ਕਰਦੇ ਹੋਏ। ਤੇ ਅਸੀਂ ਚੱਲੇ ਹਾਂ ਦੋਵੇਂ ਜਣੇ ਘੁੰਮਣ, ਸੇਮ ਸੇਮ ਡਰੈਸ ਪਾ ਕੇ ਜੀ ਇਹਨੂੰ ਕਪਲ ਗੋਲਸ ਬਣ ਕੇ। ਅਸੀਂ ਵੀ ਉਹ ਇੰਸਟਾ ਵਾਲਿਆਂ ਵਾਂਗੂ ਕਪਲ ਗੋਲਸ ਬਣ ਕੇ ਚੱਲੇ ਹਾਂ ਘੁੰਮਣ। ਤੇ ਮੈਂ ਤੁਹਾਨੂੰ ਦੱਸਦਾ, ਮੇਰਾ ਪਹਿਲਾ ਐਕਸਪੀਰੀਅੰਸ ਆ ਜ਼ਿੰਦਗੀ ਦਾ। ਮੈਂ ਕਦੇ ਵੀ ਮਤਲਬ ਆਨਲਾਈਨ ਹੈ ਨਾ, ਕਦੇ ਬੁਕਿੰਗ ਨਹੀਂ ਕੀਤੀ ਹੋਈ ਗੱਡੀ ਆ ਦੂਜੇ ਆਪਣੇ ਹੋਟਲ ਦੀ। ਤੇ ਆਪਣੇ ਭਰਾ ਸਿਮਰ ਨੇ, ਉਹਨੇ ਮੈਨੂੰ ਕਲੈਰੀਫਾਈ ਕੀਤਾ, ਉਹਨੇ ਮੈਨੂੰ ਕਿਹਾ ਕਿ ਨਹੀਂ ਜੱਟਾ, ਕੋਈ ਗੱਲ ਨਹੀਂ, ਆਨਲਾਈਨ ਬੁਕਿੰਗ ਕਰ ਤੂੰ ਟੈਨਸ਼ਨ ਫ੍ਰੀ ਹੋ ਕੇ। ਹੁਣ ਮੈਂ ਆਨਲਾਈਨ ਬੁਕਿੰਗ ਕਰ ਚੁੱਕਾ। ਮੈਂ ਘੱਟੋ ਘੱਟ 5000 ਰੁਪਏ ਦਾ ਬਈ ਇੱਕ ਰੂਮ ਬੁੱਕ ਕਰ ਲਿਆ ਜੇ। ਤੇ ਹੁਣ ਉੱਥੇ ਜਾ ਕੇ ਆਪਾਂ ਨੂੰ ਪਤਾ ਲੱਗਣਾ ਜੇ ਕਿ ਰੂਮ ਮੈਂ ਸਹੀ ਬੁੱਕ ਕਰਾਇਆ ਕਿ ਕੀ। ਵੈਸੇ ਮੈਂ ਟਰੀ ਹਾਊਸ ਬੁੱਕ ਕਰਾਇਆ ਇੱਕ, ਬਹੁਤ ਵਧੀਆ। ਵੈਸੇ ਉੱਥੇ ਫੋਟੋਆਂ ਤਾਂ ਬਹੁਤ ਸੋਹਣੀਆਂ ਪਾਈਆਂ ਉਹਨਾਂ ਨੇ ਤੇ ਗੱਲਬਾਤ ਵੀ ਘੈਂਟ ਸੀ ਟਰੀ ਹਾਊਸ ਦੀ। ਤੇ ਬਾਕੀ ਚੀਜ਼ਾਂ ਚੂਜ਼ਾਂ ਸਾਰੀਆਂ ਮੈਂ ਵੇਖੀਆਂ ਪੂਰੀਆਂ, ਗੱਲਬਾਤ ਐਂਡ ਸੀ ਉਹਨਾਂ ਦੀ ਨੈਕਸਟ ਲੈਵਲ ਦੀਆਂ। ਤੇ ਹੁਣ ਜਾ ਕੇ ਉੱਥੇ ਪਤਾ ਲੱਗੂਗਾ ਆਪਾਂ ਨੂੰ ਵੀ ਕਿ ਵਾਕਈ ਜੋ ਕੋਈ ਨੈੱਟ ਤੇ ਹੁੰਦਾ ਉਹੀ ਸਹੀ ਹੁੰਦਾ। ਹੁਣ ਅਸੀਂ ਜਾ ਰਹੇ ਹਾਂ, ਪਰ ਫਸਟ ਟਾਈਮ ਐਕਸਪੀਰੀਅੰਸ ਆ। ਪਰ ਚਲੋ, ਜਿਹੜੇ ਬੰਦੇ ਕਰਾਉਂਦੇ ਹੋਣੇ ਆ ਮੇਕ ਮਾਈ ਟ੍ਰਿਪ ਤੋਂ ਜਾਂ ਫਿਰ ਇੱਧਰ ਸਾਈਡਾਂ ਤੋਂ ਆਪਦੇ ਬੁਕਿੰਗ ਹੋਟਲ ਦੀ ਜਾਂ ਕਿਸੇ ਵੀ ਚੀਜ਼ ਦੀ। ਉਹ ਕੀ ਭੁੱਲ ਗਈ? ਹਾਏ, ਲੰਘ ਗਏ ਗਾਂਹ ਆਪਾਂ। ਚੜ੍ਹ ਤੇ ਕੰਮ ਕਰਤਾ ਹੀ, ਭੁੱਲ ਗਏ ਰਾਹ ਆਪਾਂ। ਇਸੇ ਗੱਲ ਕਰਕੇ ਮੈਂ ਗੱਡੀ ਨਹੀਂ ਫੜਾਉਂਦਾ ਹੁੰਦਾ ਆਪਾਂ।
ਬਸ।
ਹਾਂ।
ਨਹੀਂ ਭੁੱਲੇ ਰਾਹ।
ਨਹੀਂ ਭੁੱਲੇ ਬਈ ਅਸੀਂ ਰਾਹ, ਹਲੇ ਰਾਹ ਸਾਡਾ ਠੀਕ ਆ, ਅਸੀਂ ਸਹੀ ਰਾਹ ਤੇ ਜਾ ਰਹੇ ਹਾਂ। ਤੇ ਬਾਕੀ ਜਦੋਂ ਉੱਥੇ ਪਹੁੰਚਾਂਗੇ ਤੇ ਜਾਂ ਫਿਰ ਰਾਹ 'ਚ ਜੇ ਸਟੇ ਲਵਾਂਗੇ ਜਾਂ ਤੁਰੇ ਫਿਰਾਂਗੇ, ਉੱਥੇ ਸਾਨੂੰ ਪਤਾ ਲੱਗੂਗਾ। ਤੇ ਪਰ ਇੱਕ ਵਾਰੀ ਨਾ ਅਸੀਂ ਘਰੋਂ ਨਿਕਲ ਚੁੱਕੇ ਹਾਂ। ਤੇ ਪਰ ਮੇਨ ਗੱਲ ਤੁਹਾਨੂੰ ਮੈਂ ਦੱਸਾਂ, ਮੈਂ ਨੂਰਪੁਰੇ ਕਿਸੇ ਨੂੰ ਨਹੀਂ ਦੱਸਿਆ, ਵੱਡੀ ਭੈਣ ਨੂੰ ਛੱਡ ਕੇ, ਕਿ ਅਸੀਂ ਘੁੰਮਣ ਚੱਲੇ ਹਾਂ। ਕਿਸੇ ਨੂੰ ਵੀ ਨਹੀਂ ਪਤਾ ਕਿ ਅਸੀਂ ਘੁੰਮਣ ਜਾ ਚੁੱਕੇ ਹਾਂ। ਓਕੇ, ਸਾਡੇ ਕੋਲ 2 ਦਿਨ ਹੈਗੇ ਸੀ, ਅਸੀਂ 2 ਦਿਨ ਆਪਦਾ ਇੰਜੋਏ ਕਰਨ ਨਿਕਲ ਚੁੱਕੇ ਹਾਂ ਬਈ। ਲਓ ਵੀ ਸੱਜਣੋ, ਪਿਛਲੇ 1.5-2 ਘੰਟੇ ਤੋਂ ਡਰਾਈਵ ਕਰਦੇ ਪਏ ਆ। ਮੈਂ ਤਾਂ ਨਹੀਂ ਕਰ ਰਿਹਾ, ਹਰਮਨ ਜੀ ਕਰ ਰਹੇ ਨੇ।
ਪਏ ਨਹੀਂ।
ਕਰਦੀ ਪਈ ਆ, ਕਰਦੀ ਪਈ ਆ। ਆ ਵੇਖੀਂ ਅੱਗੋਂ ਟਰੱਕ ਟੇਢਾ ਜਿਹਾ ਜਾਂਦਾ ਈ, ਹੌਲੀ ਜਿਹੇ ਆਰਾਮ ਨਾਲ ਜਾਣ ਦੇ। ਤੇ ਹਾਲੇ ਤੱਕ ਅਸੀਂ ਰੂਪਨਗਰ ਪਹੁੰਚ ਚੁੱਕੇ ਆ ਤੇ ਰੂਪਨਗਰ ਤੋਂ ਅੱਗੇ 10-15 ਕਿਲੋਮੀਟਰ ਤੋਂ ਆਪਣਾ ਟੇਢਾ ਮੇਢਾ ਰਾਹ ਸਟਾਰਟ ਹੋ ਜਾਊਗਾ। ਹਾਲੇ ਤਾਂ ਸਿੱਧਾ ਮੈਦਾਨੀ ਇਲਾਕਾ ਹੀ ਆ ਆਪਣਾ ਤੇ ਉਦੋਂ ਬਾਅਦ ਹੀ ਸਟਾਰਟ ਹੋਊਗਾ ਕਿਤੇ ਈ ਵਾਲਾ ਜਿਹੜਾ ਜਾਂਦਾ ਹੁੰਦਾ ਰਾਹ।
ਉੱਥੇ ਤੁਸੀਂ ਕਰੋਗੇ।
ਉੱਥੇ ਮੈਂ ਡਰਾਈਵ ਕਰ ਲੂੰਗਾ, ਕੋਈ ਗੱਲ ਨਹੀਂ। ਲਓ ਵੀ, ਖੂਬਸੂਰਤੀ ਤੁਸੀਂ ਪਹਾੜਾਂ ਦੀ ਦੇਖ ਸਕਦੇ ਹੋ ਤੇ ਅਸੀਂ ਪਹਾੜਾਂ ਦੇ ਵਿੱਚ ਐਂਟਰ ਕਰ ਚੁੱਕੇ ਹਾਂ ਕਿ ਲੋਕਾਂ ਨੇ ਖਿੱਚਿਆ ਹੋਇਆ ਕੰਮ ਪੂਰਾ। ਗੱਡੀਆਂ ਬਈ ਜਾ ਰਹੀਆਂ ਐ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਮਨਾਲੀ ਰਹਿ ਗਿਆ ਜੇ 182 ਕਿਲੋਮੀਟਰ ਮੇਰੇ ਵੀਰੋ, 182 ਕਿਲੋਮੀਟਰ। ਤੇ ਇੱਥੇ ਕਹਿੰਦੇ ਮੇਰੇ ਵੀਰੋ, ਇੱਥੇ ਗੇਅਰ ਪੈਂਦੇ ਨੇ ਦੂਜੇ ਤੇ ਤੀਜੇ ਚੋਂ ਗੱਡੀ ਨਹੀਂ ਕਦੇ ਨਿਕਲਦੀ ਕਹਿੰਦੇ। ਇੱਥੇ ਜਾਂਦੀ ਗੱਡੀ ਕਹਿੰਦੇ ਦੂਜੇ ਤੀਜੇ ਗੇਅਰਾਂ 'ਚ।
ਤੇ ਕਦੇ ਕਦੇ ਪਹਿਲੇ ਗੇਅਰਾਂ 'ਚ। ਇਸੇ ਲਈ ਰਿਸਕ ਨਾ ਲਿਆ ਕਰੋ। ਪਹਾੜ ਵੇਖ ਸਕਦੇ ਹੋ ਤੁਸੀਂ, ਡਿੱਗ ਸਕਦੇ ਆ ਕਿਸੇ ਵੀ ਟਾਈਮ ਐਮਰਜੈਂਸੀ। ਪਹਾੜ ਆਲੇ ਦੁਆਲੇ ਵੇਖੋ ਤੁਸੀਂ ਕਿੱਡੇ ਆ ਜਾਲ ਬੰਨ੍ਹ ਬੰਨ੍ਹ ਖਿਲਾਰੇ ਆ ਵਿਚਾਰੇ। ਲੈ ਵੀ ਜੱਟੋ, ਮਾਹੌਲ ਚੈੱਕ ਕਰੋ ਤੁਸੀਂ ਇੱਕ ਵਾਰੀ। ਇਹ ਵੀ ਘੈਂਟ ਹੀ ਜੇ। ਉਹ ਵੀਰ ਹੋਣੀ ਪੰਗੇ ਲਈ ਜਾਂਦੇ ਆ ਉਧਰ, ਗਾਈਆਂ ਚਰਦੀਆਂ ਪਈਆਂ, ਵਿਖਾਵਾਂ ਤੁਹਾਨੂੰ। ਉਹ ਵਾਹ ਜੀ ਵਾਹ, ਕਿਆ ਬਾਤ ਹੈ, ਇਸ਼ਕ ਮਾਹੌਲ ਹੈ। ਤੇ ਇਹ ਕੋਈ ਪੁਰਾਣੀ ਰਿਵਰ ਸੁੱਕੀ ਹੋਈ ਜਿਹਦੇ ਚ ਘਾਹ ਉੱਗਿਆ ਆ, ਤੇ ਇੱਥੇ ਹੁਣ ਲੋਕ ਗਾਵਾਂ ਚਾਰਨ ਲੈ ਆਉਂਦੇ ਆ। ਬਣਾ ਲਾ, ਬਣਾ ਲਾ ਸਨੈਪਚੈਟਾਂ ਤੂੰ ਟੌਰ ਨਾਲ। ਤੇ ਇਹ ਰਾਹ ਜਾਂਦੇ ਸਾਡੀ ਵੈਸੇ ਨਿਗਾਹ ਪੈ ਗਈ ਇੱਥੇ ਤੇ ਅਸੀਂ ਰੁਕ ਗਏ, ਅਸੀਂ ਕਿਹਾ ਵੇਖੀਏ ਕੀ ਸਾਡਾ ਹਿਸਾਬ ਕਿਤਾਬ ਇੱਥੇ, ਪਰ ਡੈਸਟੀਨੇਸ਼ਨ ਤਾਂ ਸਾਡੀ ਹਲੇ ਦੂਰ ਆ। ਤੇ ਇਹ ਕਰਮਾਂ ਵਾਲੀ ਪਤਾ ਨਹੀਂ ਹੁਣ ਲੈ ਤਾਂ ਆਂਦੀ ਆ ਤੇ ਚਾੜ੍ਹਨੀ ਕਿਵੇਂ ਆ ਉਥੋਂ। ਇਹ ਬੁੱਗੇ ਚੜ੍ਹ ਜੇਗੀ ਵਾਪਸ ਜਿਵੇਂ ਲੈ ਆਏ ਇਹਨੂੰ?
ਮੈਂ ਪਹਿਲਾਂ ਕਿਹਾ ਸੀ।
ਹੈਂ?
ਉਹ ਚੜ੍ਹ ਗਈ।
ਕਿਹੜੀ ਚੜ੍ਹ ਗਈ ਆ? ਉਹ ਆ, ਉਹ ਵੀ ਜ਼ੋਰ ਲਾ ਲੂ ਕੇ ਚੜ੍ਹਦੀ ਪਈ ਆ। ਹੈਂ, ਉਹ ਜਗ੍ਹਾ ਤੋਂ ਚੜ੍ਹੀ ਜੇ। ਉਹ ਵੇਖ ਹੀ ਸਕਦੇ ਤੁਸੀਂ ਭਾਈ, ਇਹ ਉੱਥੇ ਵੀ ਜਾ ਕੇ ਬੱਸ ਹੋ ਜਾਂਦੀ ਆ ਵਿਚਾਰੀਆਂ ਦੀ, ਪਰ ਨਹੀਂ ਚੜ੍ਹ ਜਾਣੀ, ਸ਼ੇਰ ਬੱਗੀ ਆ, ਐਡੀ ਨਹੀਂ ਗੱਲ ਕੋਈ, ਤਗੜੀ ਆ। ਹੈਂ? ਬਾਕੀ ਯਾਰ ਅੱਜ ਮੌਸਮ ਬਹੁਤ ਹੀ ਸੁਹਾਣਾ ਤੇ ਘੈਂਟ ਜੀ। ਮੇਰੇ ਵੀਰੋ, ਰਾਤ ਦਾ ਦ੍ਰਿਸ਼ ਤੁਸੀਂ ਦੇਖ ਹੀ ਸਕਦੇ ਹੋ। ਸਾਨੂੰ ਪਿੰਡ ਦਾ ਪਤਾ ਨਹੀਂ ਕਿਹੜਾ ਹੈ, ਸ਼ਹਿਰ ਜਾਣੀ ਕਿ। ਬਾਕੀ ਅਸੀਂ ਮੰਡੀ ਦੇ ਲਾਗੇ ਆ ਗਏ ਆ ਤੇ 7, 7:30 ਹੋ ਚੁੱਕੇ ਆ ਤੇ ਸਾਡੇ ਹਲੇ ਵੀ 2 ਘੰਟੇ ਦੀ ਡਰਾਈਵ ਆ। ਅਸੀਂ ਪੂਰੇ 9 ਕੁ ਵਜੇ ਤੱਕ, 9:30 ਵਜੇ ਤੱਕ ਪਹੁੰਚ ਜਾਂਗੇ ਡੈਸਟੀਨੇਸ਼ਨ ਤੇ ਆਪਦੀ ਤੇ ਜਿੱਥੇ ਪਹੁੰਚਣਾ ਸੀ। ਤੇ ਬਾਕੀ ਹੋਟਲ ਵਾਲਿਆਂ ਦੀ ਕਾਲ ਕੂਲ ਬਈ ਆ ਚੁੱਕੀ ਆ ਆਪਾਂ ਨੂੰ, ਤੇ ਉਹਨਾਂ ਨੇ ਰਾਹ ਰੂਹ, ਲੋਕੇਸ਼ਨ ਵਗੈਰਾ ਸਾਰਾ ਕੁਝ ਭੇਜ ਦਿੱਤਾ ਕਿ ਬਈ ਆ ਐਂ ਰਾਹ ਆਉਂਦਾ ਵਾ, ਐਂ ਲੋਕੇਸ਼ਨ ਆ, ਆਹ ਸਿਸਟਮ ਆ ਸਾਰਾ ਕੁਝ। ਤੇ ਬਾਕੀ ਉੱਥੇ ਜਾ ਕੇ ਹੁਣ ਪਤਾ ਲੱਗੂਗਾ ਕਿਵੇਂ ਦਾ ਮਾਹੌਲ ਆ। ਬਾਕੀ ਜਿਵੇਂ ਫੋਟੋਆਂ ਦੇ ਵਿੱਚ ਵੇਖਿਆ, ਉਹ ਤਾਂ ਬਹੁਤ ਗੁੱਡ ਵੈਲ ਆ, ਘੈਂਟ ਆ। ਤੇ ਜਦੋਂ ਉੱਥੇ ਪਹੁੰਚਾਂਗੇ ਉਦੋਂ ਪਤਾ ਲੱਗੂਗਾ ਕਿ ਭਾਈ ਕੀ ਸਿਸਟਮ ਆ। ਲਓ ਵੀ ਮੇਰੇ ਵੀਰੋ, ਆਹ ਟਨਲ ਵੇਖਣ ਵਾਲੀ ਜੇ, ਸਿਰਾ ਟਨਲ ਜੇ। ਕਿਆ ਹੀ ਬਾਤ ਹੈ, ਇਸ਼ਕ ਹੀ ਹੋਇਆ ਪਿਆ ਇਹ ਟਨਲ ਵਾਲਾ ਤਾਂ। ਮਾੜਾ ਜਿਹਾ ਫੌਗ ਜੰਮ ਗਈ ਸੀ ਤੇ ਰਾਹ 'ਚ ਮੱਛਰ ਮੁੱਛਰ ਵੀ ਪੈ ਗਿਆ ਸੀ ਤੇ ਪਾਣੀ ਮਾਰ ਦਈਏ ਮਾੜਾ ਜਿਹਾ ਸ਼ੀਸ਼ੇ ਤੇ। ਉਹ ਇਹ ਚ ਜ਼ਰੂਰੀ ਸ਼ੀਸ਼ਾ ਸਾਫ਼ ਰਹੇਗਾ ਤੇ ਆਪਾਂ ਰਾਤ ਨੂੰ ਡਰਾਈਵਰੀ ਸੌਖੀ ਕਰ ਲਾਂਗੇ, ਉਵੇਂ ਨਹੀਂ ਤੇ ਔਖਾ ਜੇ। ਤੇ ਵੇਖ ਲਓ ਕਿੱਥੇ ਪਹਾੜਾਂ ਨੂੰ ਚੀਰ ਚੀਰ ਕੇ ਗੁਫਾਵਾਂ ਬਣਾ ਤੀਆਂ, ਇੱਧਰ ਵੇਖ ਲਓ ਮੇਰੇ ਵੀਰੋ।
ਆਪਾਂ ਤੋਂ ਬਿਨਾਂ ਕੋਈ ਹੈ ਹੀ ਨਹੀਂ ਗਾ।
ਹਾਂ, ਦੁਨੀਆ ਉਹ ਨਹੀਂ ਅੱਗੇ ਜਾਂਦੇ ਪਏ ਆ। ਥੋੜਾ ਜਿਹਾ ਗਰਮ ਛੱਡ ਦਈਏ ਹਵਾ ਤੇ ਤਾਂ ਜੋ ਸੈਟਿੰਗ ਜਿਹੀ ਹੋ ਜੇ। ਲਓ ਜੀ, ਇਸੇ ਦੇ ਨਾਲ ਹੋ ਚੁੱਕਾ ਹੈ ਸਾਫ਼ ਆਪਣਾ ਸ਼ੀਸ਼ਾ, ਨਵਿਆਂ ਵਰਗਾ ਨਿਕਲ ਆਇਆ ਏ। ਕਿਉਂ?
ਟਨਲ ਚੈੱਕ ਕਰੋ ਤੁਸੀਂ। ਲਓ ਵੀ ਆ ਸੱਜਣੋ, ਆ ਗਈ ਮਣੀਕਰਨ ਸਾਹਿਬ ਵਾਲੀ ਟਨਲ।
ਜਿਹੜੀ ਸਭ ਤੋਂ ਪੁਰਾਣੀ ਆ।
ਇਹ ਬਹੁਤ ਪੁਰਾਣੀ ਟਨਲ ਆ ਤੇ ਲੰਮੀ ਵੀ ਕਾਫੀ ਜ਼ਿਆਦਾ ਆ।
ਮੈਂ 12 ਸਾਲ ਦੀ ਸੀ ਜਦੋਂ ਮੈਂ ਇਹ ਟਨਲ ਚ ਆਈ ਸੀ।
ਇਹ ਵਾਲੀ
ਫਸਟ ਟਾਈਮ, ਹਾਂ। ਉਦੋਂ ਅਸੀਂ ਮਣੀਕਰਨ ਸਾਹਿਬ ਗਏ ਸੀ।
ਉਹ ਟਾਈਮ ਦੀ ਫਿਰ ਖੜੀ ਹੈ ਨਾ ਟਨਲ। ਇੱਕ ਐਂ ਕਾਂਗੜੇ ਨੂੰ ਜਾਂਦਿਆਂ ਵੀ ਆਉਂਦੀ, ਕਾਂਗੜੇ ਜਾਂਦਿਆਂ ਵੀ। ਉਹ ਚੋਂ ਸਿਮ ਦਾ ਪਾਣੀ ਟਿਪ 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 ਟਿਪ। ਉਹ ਵੀ ਬਹੁਤ ਪੁਰਾਣੀ ਕਿਤੇ ਸੁਰੰਗ ਆ ਵੀ ਹੁਣ ਬਹੁਤ ਪੁਰਾਣੀ ਆ, ਇਹ ਬਹੁਤ ਲੰਮੀ ਜ਼ਿਆਦਾ ਹੀ ਆ ਇਹ ਕੁਛ। ਤੁਸੀਂ ਸੋਚ ਨਹੀਂ, ਅਸੀਂ ਮੈਨੂੰ ਲੱਗਦਾ ਹੋ ਗਏ ਆ 3 ਤੋਂ 4 ਮਿੰਟ ਲਗਾਤਾਰ ਡਰਾਈਵ ਕਰਦੇ ਪਏ ਨੂੰ।
ਹਾਂ।
ਤੇ ਹਾਲੇ ਵੀ ਖਤਮ ਹੋਣ ਦਾ ਕੋਈ ਨਾਮ ਨਹੀਂ ਲੈਂਦੇ ਜੀ। ਤੇ ਸਪੀਡ ਵੀ 80 80 ਦੀ ਜਾਂਦੀ ਗੱਡੀ ਆਰਾਮ ਨਾਲ। ਬਾਕੀ ਅਸੀਂ ਹੁਣ ਤੱਕ ਤਾਂ 6 ਟਰਨਾਂ ਲੰਘ ਆਏ ਆ।
ਆਹ ਸੱਤਵੀਂ ਆ।
ਇਹ ਸੱਤਵੀਂ ਟਨਲ ਆ ਸਾਡੇ ਲਈ। ਲਓ ਵੀ ਇੱਥੇ ਆ ਕੇ ਖਤਮ ਹੁੰਦੀ ਜੇ। ਲਓ ਵੀ ਸੱਜਣੋ, ਆਪਾਂ ਜਿਹੜੇ ਰਾਹ ਤੇ ਹੁਣ ਜਾ ਰਹੇ ਹਾਂ, ਸਿੰਗਲ ਰਾਹ ਏ। ਨੈਵੀਗੇਸ਼ਨ ਦੇ ਹਿਸਾਬ ਨਾਲ ਨੈਵੀਗੇਸ਼ਨ ਨੇ ਇੱਧਰ ਦਾ ਰਾਹ ਦੱਸਿਆ ਹੋਇਆ ਭਾਈ, ਜੋ ਕਿਹਾ ਆ ਮਾੜਾ ਜਿਹਾ ਨੈਵੀਗੇਸ਼ਨ ਤੇ ਕੈਮਰਾ ਹਰਮਨ ਕਰੀ। ਲਓ ਵੀ, ਤੇ ਨੈਵੀਗੇਸ਼ਨ ਇੱਧਰ ਦਾ ਰਾਹ ਦੱਸਣ ਡਈ ਏ। ਬਾਕੀ ਹੁਣ ਉੱਥੇ ਜਾ ਕੇ ਆਪਾਂ ਨੂੰ ਮਾੜਾ ਜਿਹਾ ਪਤਾ ਲੱਗੂ। ਹੈ ਇਹ ਕਸੌਲ ਦੇ ਨਾਲ ਹੀ ਆ ਜਮਾਂ ਟਰੀ ਹਾਊਸ। ਬਾਕੀ ਮੈਂ ਤੁਹਾਨੂੰ ਉੱਥੇ ਜਾ ਕੇ ਟਰੀ ਹਾਊਸ ਵਿਖਾਊਂਗਾ। ਤੇ ਬਾਕੀ ਤੁਸੀਂ ਹਲੇ ਇੱਕ ਵਾਰੀ ਫਿਲਹਾਲ ਦੀ ਘੜੀ ਤਾਂ ਆਹ ਦੇਖੋ, ਚੈੱਕ ਕਰੋ ਕਿੱਡੇ ਸ਼ਾਰਪ ਆ। ਕਿਉਂ ਐਂ ਚੜ੍ਹਦੀ ਗੱਡੀ। ਆਪਾਂ ਤਾਂ ਲੈ ਦੱਸ, ਲੋਕੀ ਇੱਥੇ ਅਲਟੋਆਂ ਭਜਾਈ ਫਿਰਦੇ, ਇੱਥੇ ਸਵਿਫਟ ਨਾ ਚੜ੍ਹੇਗੀ, ਐਸਾ ਕੈਸੇ ਹੋ ਜਾਏਗਾ?
ਪਾਰਕਿੰਗ ਵੀ ਉਹਨਾਂ ਦੇ ਮੈਨੂੰ ਲੱਗਦਾ ਬਾਹਰ ਹੀ ਹੋਣੀ ਏਦਾਂ।
ਹਾਂ ਹਾਂ, ਪਾਰਕਿੰਗ ਤਾਂ ਬਾਹਰ ਹੀ ਹੁੰਦੀ ਇਹਨਾਂ ਦੀ। ਇਹ ਆ ਕਸੌਲ ਦੇ ਰਾਹ ਹੀ ਆ ਭਾਊ ਸਾਰੇ। ਆਉਂਦੇ ਸਾਰ ਮੋਂਗਲੀ ਸਾਹਿਬ ਨੇ ਸਾਡਾ ਕੀਤਾ ਸਵਾਗਤ ਹੈ। ਮੋਂਗਲੀ ਹੋਣੀ ਆਏ ਭੱਜ ਕੇ ਜੱਫੀ ਪਾਉਣ। ਤੇ ਬਾਈ ਆਪਣਾ ਸਮਾਨ ਲੈ ਕੇ ਜਾਂਦਾ ਪਿਆ ਅੱਗੇ। ਧਿਆਨ ਨਾਲ। ਮੋਂਗਲੀ ਹਨਾ, ਨਸਲ ਦਾ ਤੇ ਨਹੀਂ ਲੱਗਦਾ, ਪਰ ਉਵੇਂ ਵੈਸੇ ਇਮਾਨਦਾਰ ਜਿਹਾ ਲੱਗਦਾ ਏ। ਹੈਂ?
ये गद्दी ना, गद्दी और
ਹਾਂ, ਮਿਕਸ ਜਿਹਾ ਉਹਦੇ ਨਾਲ। ਹਾਂ, ਪਰ ਸਿਆਣਾ। ਵੈਸੇ ਇੰਨੇ ਫਰੈਂਡਲੀ ਨਹੀਂ ਹੁੰਦੇ ਗੱਦੀ। 1.5 ਸਾਲ ਦਾ। ਕੀ ਪਾਉਣੇ ਇਹਨੂੰ ਯਾਰ? ਖੁਰਾਕ ਕੀ ਖਾਂਦਾ ਏ? ਅੱਛਾ, ਮੈਂ ਤਾਂ ਪੁੱਛਣ ਲੱਗਾ ਸੀ ਕਿਹੜੀ ਚੱਕੀ ਦਾ ਆਟਾ ਖਾਂਦਾ, ਤੁਸੀਂ ਤਾਂ ਚਿਕਨ ਤੇ ਆ ਗਏ ਸਿੱਧਾ ਹੀ। ਲਓ ਵੀ, ਆਹ ਕਾਟੇਜ ਜੇ।
ਵੇਖ ਹੀ ਸਕਦੇ ਤੁਸੀਂ ਆਪਣਾ ਟਰੀ ਹਾਊਸ। ਇਹ ਆਪਾਂ ਬੁੱਕ ਕਰਾਇਆ ਜੀ, ਇਹ ਆਪਣਾ। ਚਲੋ ਚਲੋ। ਲਓ ਵੀ, ਟਰੀ ਹਾਊਸ ਦੇ ਉੱਤੇ ਚੜ੍ਹਦੇ ਹੋਏ ਪੌੜੀਆਂ ਬਣੀਆਂ ਤਿੱਖੀ ਚੜ੍ਹਾਈ ਵਾਲੀਆਂ। ਇਹ ਲਓ, ਇਹ ਆ ਗਿਆ ਬਈ ਟਰੀ ਹਾਊਸ। ਹਾਂ, thank you Bhaijaan. Okay okay ਜੀ। ਅੱਛਾ ਜੀ, ਸੇਬਾਂ ਦੇ ਟਰੀ, ਸੇਬ।
जी, एप्पल के।
ਐਪਲ ਕੇ?
वाला पियर का है ना, ये वाला नाशपाती का।
Okay okay.
ये वाला एप्पल के।
ਐਪਲ ਕੇ।
इसके बीच में प्लम की भी, प्लम वगैरह।
ਬਟ ਗਲਤੀ ਹੋ ਗਈ, ਹੁਣ ਫਰੂਟ ਲੱਗੇ ਨਹੀਂ।
ਹਾਂ, ਲੈ ਅਗਸਤ ਸਤੰਬਰ ਚ ਟਾਈਮ ਨਾਲ ਆਇਆ ਕਰੀਏ ਨਾ, ਲੇਟ ਆਉਣਾ ਸੀ।
अगस्त सितंबर। उस टाइम भी आना था।
Thank you ਜਾਨ। ਤੇ ਡਿਨਰ ਦਾ ਸ਼ਾਹ ਜੀ?
डिनर सब बता दो, आप क्या चाहिए?
ਮੈਨਿਊ ਭੇਜ ਦਿਓ।
मैं इसे लेकर देना।
ਅੱਛਾ, ਓ ਵਾਓ।
आप नंबर नोट कर लीजिए ना बस।
ਓਕੇ।
बता देना।
ਲੈ ਵੀ, ਬਾਕੀ ਤਾਂ ਮੈਂ ਤੁਹਾਨੂੰ ਸਵੇਰ ਦਿਖਾਊਂਗਾ, ਕਿਉਂਕਿ ਰਾਤ ਦਾ ਵਿਊ ਥੋੜਾ ਜਿਹਾ ਹੋ ਰਿਹਾ। ਇਹ ਯਾਰ ਕਸੌਲ ਦੇ ਨਾਲ ਹੀ ਪਿੰਡ ਆ ਤੇ ਉੱਥੇ ਆ। ਉਹ ਥੱਲੇ ਸਾਹਮਣੇ ਤੁਸੀਂ IPL ਵੀ ਚੱਲਦਾ ਦੇਖ ਸਕਦੇ ਹੋ। ਉੱਥੇ ਵੱਡੇ ਲੈਵਲ ਦਾ ਕੰਮ ਚੱਲ ਰਿਹਾ। ਜਨਤਾ IPL ਵੀ ਵੇਖਦੀ ਆ ਭਾਈ। ਬਾਕੀ ਕੁਰਸੀਆਂ ਵੇਖ ਸਕਦੇ ਹੋ ਤੁਸੀਂ, ਕੱਪ ਕੁੱਲੜ ਵਾਲੇ। ਅੱਛਾ, इसको बंद भी कर सकते हैं भाई। ਇਹਨੂੰ ਬੰਦ ਕਰ ਦਿਆਂਗੇ ਤੇ ਇਹ ਵੀ ਆਪਣੇ ਲਈ ਸਪੇਸ ਬਣ ਜੂਗੀ। ਕਿਆ ਹੀ ਬਾਤ, ਇਸ਼ਕ ਹੀ ਬਣਾਇਆ ਪਿਆ ਯਾਰ ਇਹਨਾਂ ਨੇ, ਹਨਾ? ਵੇਖ ਤਾਂ ਸਹੀ, ਕਿਤੇ ਐਪਲ ਦੇ ਟਰੀ ਤੇ ਬਣਾਇਆ ਹੁੰਦਾ ਨਾ ਟਰੀ ਹਾਊਸ, ਨਜ਼ਾਰਾ ਹੀ ਆ ਜਾਣਾ ਸੀ, ਹਨਾ? ਇੱਥੋਂ ਬੰਦਾ ਤੋੜ ਕੇ ਐਪਲ ਖਾ ਲਵੇ ਭੁੱਖ ਲੱਗੀ ਤੇ। ਬਾਕੀ ਤੁਸੀਂ ਵੇਖ ਸਕਦੇ ਹੋ, ਇੱਧਰ ਅਲਮਾਰੀ ਆ ਗਈ ਸਾਈਡ ਤੇ, ਹੀਟਰ ਵੀ ਆ, AC ਵੀ ਆ, ਸਾਰੇ ਜੁਗਾੜਮੈਂਟ ਹੀ ਆ ਟਰੀ ਤੇ ਕੀਤਾ ਪਿਆ। ਇਹੋ ਜਿਹਾ ਜੁਗਾੜ ਕਿਤੇ ਬਣਾਇਆ ਹੋਵੇ ਪਿੰਡ। ਅੱਛਾ, ਉੱਤੇ ਦੂਸਰੀ ਲਾਈ ਹੋਈ ਇਹਨਾਂ ਨੇ, ਆਪਣਾ ਕੀ ਕਹਿੰਦੇ ਆ, ਟੀਨ, ਉਹ ਟੀਨ ਵਾਲੀ ਚਾਦਰ। ਇੱਕ ਵੀ ਆ ਆਏ। ਹਾਂਜੀ, ਲਓ ਵੀ, ਬਾਕੀ ਅਸੀਂ ਤੁਹਾਨੂੰ ਸਵੇਰੇ ਸਾਰਾ ਵਿਖਾਵਾਂਗੇ, ਕਿਉਂਕਿ ਰਾਤ ਬਹੁਤ ਆਉਣ ਵਾਲੇ, ਸਾਨੂੰ ਆਪ ਨੂੰ ਘੱਟ ਦਿਖਣ ਡਿਆ ਜੀ, ਤੁਹਾਨੂੰ ਸਹੀ ਗੱਲ ਦੱਸਾਂ ਤਾਂ। ਤੇ ਮੈਨੂੰ ਤਾਂ ਬਹੁਤ ਘੈਂਟ ਲੱਗਾ ਯਾਰ, ਆਹ ਟਰੀ ਟਰੂ ਜਿਹਾ ਬਹੁਤ ਸਿਰਾ ਲੱਗਾ ਚੀਜ਼। ਹਵਾ ਠੰਡੀ ਬਾਹਰੋਂ ਆਉਂਦੀ ਪਈ ਇੱਥੇ ਮੌਸਮ। ਹਾਂ, ਇੱਥੇ ਬਈ ਹੁਣ ਇਸ ਟਾਈਮ ਰਾਤ ਨੂੰ 4 ਡਿਗਰੀ ਟੈਂਪਰੇਚਰ ਤੇ ਸੁਬਾਹ ਮੈਨੂੰ ਲੱਗਦਾ 12 ਡਿਗਰੀ ਤੱਕ ਹਾਲੇ ਜਾ ਰਿਹਾ ਇੱਥੇ ਟੈਂਪਰੇਚਰ, ਜ਼ਿਆਦਾ ਨਹੀਂ। ਆਪਣੇ ਪੰਜਾਬ 'ਚ ਤਾਂ ਥੋੜ੍ਹਾ ਜਿਹਾ ਵੱਧ ਹੋ ਜਾਂਦਾ ਹੈ, ਦਿਨਾਂ 'ਚ ਚੱਲ ਜਾਂਦਾ 20 ਬੂਹ ਤੇ ਟੈਂਪਰੇਚਰ।
ਤੇ ਇਸੇ ਨਾਲ ਤੁਹਾਨੂੰ ਮਿਲਦੇ ਆ ਸਵੇਰ ਵਲੌਗ ਦੇ ਵਿੱਚ। ਸਵੇਰ ਮੈਂ ਸਾਰਾ ਤੁਹਾਨੂੰ ਆ ਟਰੀ ਵੀ ਐਕਸਪਲੋਰ ਕਰੂੰਗਾ, ਜਿਹੜਾ ਦੂਜਾ ਟਰੀ ਹਾਊਸ ਆ, ਤੇ ਬਾਹਰ ਵੀ ਤੁਹਾਨੂੰ ਮੈਂ ਵਿਖਾਊਂਗਾ ਇੱਥੇ ਲਾਗੇ ਲਾਗੇ ਕੀ ਕੀ ਚੀਜ਼ਾਂ ਜਿਹੜੀਆਂ ਤੁਹਾਨੂੰ ਬੜੀਆਂ ਹੀ ਘੈਂਟ ਲੱਗਣਗੀਆਂ। ਇਹ ਨਾ ਯਾਰ ਆਪਾਂ ਸ਼ਹਿਰ 'ਚ ਨਹੀਂ ਰਹੇ, ਆਪਾਂ ਸ਼ਹਿਰ ਤੋਂ ਨਾਲ ਹੀ ਇੱਕ ਪਿੰਡ ਆ, ਉੱਥੇ ਰਹੇ ਆ। ਤੇ ਸਵੇਰ ਮੈਂ ਤੁਹਾਨੂੰ ਪਿੰਡ ਦਾ ਨਾਮ ਹੀ ਦੱਸੂੰਗਾ, ਸਾਰਾ ਕੁਝ ਦੱਸੂੰਗਾ, ਤੇ ਬਾਕੀ ਤੁਹਾਨੂੰ ਜਿਵੇਂ ਦੀ ਬਾਈ ਉਹਨਾਂ ਦੀ ਸਰਵਿਸ ਰਹੀ ਉਹ ਵੀ ਦੱਸਾਂਗੇ।
ਸਰਵਰ ਜਿਹੜੇ ਹੈ ਨਾ ਵੀ ਉਹ ਉਹਨਾਂ ਦਾ ਨੇਚਰ ਵੀ ਬਹੁਤ ਵਧੀਆ।
ਹੈਂ? ਵਧੀਆ ਨੇਚਰ। ਬਾਕੀ ਸਵੇਰ ਉਹਨਾਂ ਨਾਲ ਮਿਲ ਕੇ ਪਤਾ ਲੱਗੂਗਾ ਸਾਰਾ ਕੁਝ।
ਉਹਨਾਂ ਦੇ ਡੌਗੀ ਵੀ ਕਿੰਨਾ ਫਰੈਂਡਲੀ ਸੀ।
ਹਾਂ, ਡੌਗੀ ਦਾ ਵੇਖ ਹੀ ਲਿਆ ਹੋਣਾ ਮੋਂਗਲੀ ਤੁਸੀਂ ਉਹਨਾਂ ਦਾ, ਬਹੁਤ ਗੁੱਡ ਵੈਲ ਲੱਗਾ। ਤੇ ਚਲੋ ਮਿਲਦੇ ਆ ਨੈਕਸਟ ਵਲੌਗ 'ਚ, ਓਨਾ ਟਾਈਮ ਲਈ ਬਾਏ ਬਾਏ, ਟਾਟਾ।